ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਆਪਾਂ ਸਿੱਖੀਏ ਕਿ ਆਪਾਂ ਜਿਹੜੀ ਟੈਕੋਗ੍ਰਾਫੀ ਜਾਂ ਡਰਾਈਵਰ ਕਾਰਡ ਦੀ ਮੈਨੂਅਲ ਐਂਟਰੀ ਕਿੱਦਾਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਕਿ ਤੁਸੀਂ ਆਪਣਾ ਵਿੱਚ ਕਾਰਡ ਪਾਣਾ ਮਸ਼ੀਨ ਦੇ, ਤੇ ਧਿਆਨ ਰਵੇ ਕਿ ਚਿਪ ਵਾਲਾ ਪਾਸਾ ਜਿਹੜਾ ਕਿ ਉਹ ਉੱਤੇ ਤੇ ਅੰਦਰਲੇ ਪਾਸੇ ਹੋਣਾ ਚਾਹੀਦਾ। ਜਦੋਂ ਤੁਸੀਂ ਇਹਨੂੰ ਵਿੱਚ ਪਾ ਦਿਓਗੇ ਆਪਣਾ ਕਾਰਡ ਨੂੰ, ਤੇ ਹਲਕਾ ਜਿਹਾ ਅੰਦਰ ਪੁਸ਼ ਕਰਨਾ ਹੈ। ਜੋ ਤੁਸੀਂ ਅੰਦਰ ਨੂੰ ਪੁਸ਼ ਕਰੋਗੇ ਤੇ welcome Singh, ਜਿੱਦਾਂ ਕਿ ਮੇਰਾ ਨਾਂ ਲਿਖਿਆ ਆ ਗਿਆ, ਤੇ ਉਹ ਮੈਨੂੰ ਪੁੱਛ ਰਿਹਾ ਵੀ ਕੱਲ੍ਹ ਤੂੰ ਨੌ ਵੱਜ ਕੇ ਇਕੱਤੀ ਮਿੰਟ ਤੇ ਕਾਰਡ ਕੱਢਿਆ ਸੀ ਤੇ ਹੁਣ ਤੱਕ ਕੀ ਕੀਤਾ, ਸਟਿਲ ਰੈਸਟ ਨਾਓ? ਮੈਂ ਕਿਹਾ ਨਹੀਂ, ਹੁਣ ਤੱਕ ਮੈਂ ਰੈਸਟ ਨਹੀਂ ਕੀਤੀ ਕਿਉਂਕਿ ਮੇਰੀ ਸ਼ਿਫਟ ਨੌ ਵਜੇ ਸ਼ੁਰੂ ਹੋਣੀ ਹੈ। ਤੇ ਉਹ ਪੁੱਛ ਰਿਹਾ ਕਿ ਨੌ ਉੱਨੀ ਇਕੱਤੀ ਤੋਂ ਲੈ ਕੇ ਹੁਣ ਤੱਕ ਤੂੰ ਕੀ ਕੀਤਾ, ਤੇ ਉਹਨੂੰ ਮੈਂ ਦੱਸਾਂਗਾ ਜਿੱਦਾਂ ਕਿ ਇੱਥੋਂ ਤੁਸੀਂ ਆਪਣੇ ਜਿਹੜਾ ਜਿਹੜਾ ਵੀ ਤੁਸੀਂ ਪਹਿਲਾਂ ਕੰਮ ਕੀਤਾ ਉਹ ਤੁਸੀਂ ਕਰ ਸਕਦੇ ਹੋ। ਤੇ ਪਰ ਮੈਂ ਬ੍ਰੇਕ ਤੇ ਸੀ, ਤੇ ਮੈਂ ਜਿਹੜਾ ਬ੍ਰੇਕ ਵਾਲਾ ਇੱਥੇ ਲੋਗੋ ਲੈ ਕੇ ਆਵਾਂਗਾ। ਜਿਵੇਂ ਕਿ ਹੁਣ ਤੁਸੀਂ ਦੇਖੋ ਕਿ ਉਹ ਘੁਮਾਈ ਜਾਓ ਕਿ ਵੱਖਰੇ ਵੱਖਰੇ ਚੇਂਜ। ਹੁਣ ਆ ਆ ਗਿਆ ਬ੍ਰੇਕ ਦਾ, ਇਹ ਤੁਸੀਂ ਇੱਥੇ ਬ੍ਰੇਕ ਤੇ ਕਰਨਾ ਹੈ। ਤੇ ਉਹ ਪੁੱਛ ਰਿਹਾ ਕਿ ਅੱਠ ਵਜੇ ਤੋਂ ਹੁਣ ਉੱਨੀ ਸਤਾਰਾਂ ਤੱਕ ਤੂੰ ਕੀ ਕਰ ਰਿਹਾ ਹੈ? ਤੇ ਮੈਂ ਕਹਾਂਗਾ ਕਿ ਜਿੱਦਾਂ ਕਿ ਹੁਣ ਮੇਰੀ ਸ਼ਿਫਟ ਜਿਹੜੀ ਹੈ ਉਹ ਨੌ ਵਜੇ ਸ਼ੁਰੂ ਹੋਈ ਸੀ, ਤੇ ਜਿੱਥੇ ਹੁਣ ਨੌ ਵੱਜ ਕੇ ਇਕੱਤੀ ਮਿੰਟ ਤੋਂ ਲੈ ਕੇ ਉੱਨੀ ਵੱਜ ਕੇ ਇਕੱਤੀ ਮਿੰਟ ਤੋਂ ਲੈ ਕੇ ਜੋ ਕਿ ਨੌ ਵਜੇ ਤੱਕ ਸਵੇਰ ਦੇ ਅੱਜ ਅੱਠ ਤਰੀਕ ਨੂੰ ਮੇਰੀ ਸ਼ਿਫਟ ਨੌ ਵਜੇ ਸ਼ੁਰੂ ਹੋਈ ਹੈ, ਤੇ ਮੈਂ ਇਹਨੂੰ ਨੌ ਵਜੇ ਇੱਥੇ ਕਰਾਂਗਾ। ਨੌ ਕੱਲ੍ਹ ਸਾਢੇ ਸੱਤ ਤੋਂ ਲੈ ਕੇ ਤੇ ਹੁਣ ਤੱਕ ਨੌ ਵਜੇ ਤੱਕ ਮੈਂ ਜਿਹੜੇ ਕਿ ਉਹ ਆਪਣੀ ਸ਼ਿਫਟ ਸ਼ੁਰੂ ਕੀਤੀ ਹੈ। ਤੇ ਇਹ ਮੈਨੂੰ ਪੁੱਛ ਰਿਹਾ ਤੇਰੀ ਬਿਗਨ ਸ਼ਿਫਟ? ਹਾਂ, ਯੈਸ, ਓਕੇ ਕਰਨਾ ਆਪਾਂ। ਤੇ ਇਹ ਪੁੱਛੇਗਾ ਵੀ ਕੰਟਰੀ ਕਿਹੜੀ ਹੈ, ਯੂਨਾਈਟਿਡ ਕਿੰਗਡਮ, ਹਾਂਜੀ, ਇਹਨੂੰ ਓਕੇ ਕਰਨਾ ਹੈ ਆਪਾਂ। ਫਿਰ ਉਹਨੂੰ ਪੁੱਛੇਗਾ ਨੌ ਵਜੇ ਤੋਂ ਹੁਣ ਤੱਕ ਤੂੰ ਕੀ ਕੀਤਾ ਹੈ, ਤੇ ਆਪਾਂ ਇੱਥੇ ਕਰਾਂਗੇ ਵੀ ਅਦਰ ਵਰਕ। ਹੁਣ ਮੈਂ ਅਦਰ ਵਰਕ ਕਰ ਰਿਹਾ ਸੀਗਾ, ਜਿੱਦਾਂ ਉਹ ਤੋਂ ਪੇਪਰ ਲੈ ਕੇ ਆਇਆ ਜਾਂ ਜੋ ਵੀ ਆਪਾਂ ਕੀਤਾ, ਉਸ ਤੋਂ ਬਾਅਦ ਆਪਾਂ ਗਤੀਵਿਧੀ ਤੁਹਾਨੂੰ ਦੱਸਾਂਗੇ। ਸ਼ਿਫਟ ਨੌ ਵਜੇ ਸ਼ੁਰੂ ਹੋਈ ਤੇ ਗਿਆਰਾਂ ਮਿੰਟ ਉੱਤੇ ਹੋ ਗਏ ਨੇ, ਤੇ ਮੈਂ ਗਿਆਰਾਂ ਵਜੇ ਤੱਕ ਤਾਂ ਆਪਾਂ ਗਿਆਰਾਂ ਰਹਿਣ ਦੇਣਾ ਹੈਗਾ। ਤੇ ਇੱਦਾਂ ਕਹੇਗਾ ਵੀ ਰੈਡੀ ਟੂ ਡਰਾਈਵ, ਹੁਣ ਆਪਾਂ ਡਰਾਈਵ ਲਈ ਤਿਆਰ ਹਾਂ, ਪਰ ਆਪਾਂ ਗੱਡੀ ਨਹੀਂ ਤੋਰਨੀ, ਆਪਾਂ ਹੋਰ ਪੰਦਰਾਂ ਮਿੰਟ ਇਹਨੂੰ ਗੱਡੀ ਨੂੰ ਆਪਾਂ ਚੈੱਕ ਕਰਨਾ ਹੈ। ਇੱਥੇ ਤੁਸੀਂ ਪੰਦਰਾਂ ਮਿੰਟ ਦਾ ਜਿਹੜਾ ਆਪਣਾ ਲਾ ਦੇਣਾ ਹੈ, ਫਿਰ ਉਹਦਾ ਹਥੌੜੇ ਦਾ ਨਿਸ਼ਾਨ। ਸੋ ਇੱਦਾਂ ਆਪਾਂ ਮੈਨੂਅਲ ਐਂਟਰੀ ਕਰ ਸਕਦੇ ਹਾਂ ਜੀ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਤੇ ਇਹਨੂੰ ਜਿਹੜਾ ਥੋੜ੍ਹਾ ਜਿਹਾ ਲਾਈਕ ਕਰ ਦਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ। ਧੰਨਵਾਦ ਜੀ। ਤੇ ਹੁਣ ਆਪਾਂ ਨੂੰ ਤੇਰਾਂ ਮਿੰਟ ਜਿਹੜੇ ਉੱਤੇ ਹੋ ਗਏ ਸੀ, ਤੇ ਆਪਾਂ ਤੇਰਾਂ ਮਿੰਟ ਪੰਦਰਾਂ ਮਿੰਟ ਹੋਰ ਆਪਾਂ ਇੱਥੇ ਰੁਕਾਂਗੇ। ਗੱਡੀ ਜਿਵੇਂ ਟਾਇਰ ਚੈੱਕ ਕਰਾਂਗੇ, ਗੱਡੀ ਦੇ ਜਿਹੜੇ ਬੋਡੀ ਪੈਨਲ ਹੈ ਉਹ ਆਪਾਂ ਚੈੱਕ ਕਰਾਂਗੇ। ਸੋ ਕੋਈ ਇਹ 'ਚ ਕੋਈ ਡਿਫੈਕਟ ਤਾਂ ਨਹੀਂ ਹੈਗਾ, ਉਹ ਆਪਾਂ ਇਹਨੂੰ ਕਰਾਂਗੇ ਜੀ। ਧੰਨਵਾਦ ਜੀ ਵੀਡੀਓ ਵੇਖਣ ਵਾਸਤੇ।